ਦੇਖ ਲਓ ਜੀ, ਕੁੜੀਆਂ ਦਾ ਦਿਮਾਗ ਕਿੱਦਾਂ ਖਰਾਬ ਹੋਇਆ ਪਿਆ ਵਾ। ਇੱਕ ਨਵਾਂ ਗਾਣਾ ਆਇਆ ਵਾ ਤੇ ਨਵੇਂ ਗਾਣੇ ਤੇ ਰੀਲਾਂ ਬਣ ਰਹੀਆਂ ਵਾ। ਆਹ ਦੇਖੋ ਤੁਸੀਂ ਰੀਲਾਂ ਕਿਹੜੀਆਂ ਬਣ ਰਹੀਆਂ ਵਾ, ਵੀ ਮੈਂ ਤੇਲ ਦੇ ਨਾਲ ਵੀ ਆ ਕਰਾਂ, ਹੱਥ ਹੁੱਥ ਜੇ ਧੋਵਾਂ। ਇਹ ਕੋਈ ਨਵੀਂ ਰੀਲ ਦਾ ਗਾਣਾ ਆਇਆ ਵਾ ਤੇ ਕੁੜੀਆਂ ਦੇਖੋ ਕਿੱਦਾਂ ਪੈਟਰੋਲ ਪੰਪ ਤੇ ਜਾ ਜਾ ਕੇ ਹੱਥ ਧੋ ਰਹੀਆਂ ਆਪਣੇ ਪੈਟਰੋਲ ਡੀਜ਼ਲ ਦੇ ਨਾਲ। ਆਹ ਵੇਖ ਲਓ, ਇਹਨੂੰ ਕਹਿੰਦੇ ਆ ਜੀ ਭੇਡ ਚਾਲ। ਤੇ ਵੀਡੀਓ ਸੁਣ ਲਓ ਪੂਰਾ, ਆਪਣੇ ਭਰਾ ਨੇ ਬਣਾ ਕੇ ਪਾਤੀ ਹੈ ਚੈਨਲ ਤੇ, ਠੀਕ ਹੈ ਜੀ। ਨਾਲੇ ਮੈਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ।
ਤਾਂ ਤੁਸੀਂ ਦੇਖ ਲਵੋ, ਆਹ ਰੰਗ ਮੰਚ ਦੇਖ ਲਵੋ ਜਿਹੜਾ ਤੁਸੀਂ ਦੇਖਦੇ ਹੋਗੇ, ਪੈਟਰੋਲ ਪੰਪਾਂ ਤੇ ਇਹ ਲੜਕੀਆਂ ਕੀ ਕਰਦੀਆਂ ਨਜ਼ਰ ਆ ਰਹੀਆਂ ਨੇ। ਇਹ ਇੱਕ Song ਆਇਆ ਹੋਇਆ ਜੀ ਨਵਾਂ, Song ਆਇਆ ਹੋਇਆ ਨਵਾਂ, ਤੇ ਉਹ Song ਦੇ ਬੋਲਾਂ ਤੇ ਇਹ ਰੀਲਾਂ ਬਣ ਰਹੀਆਂ ਨੇਗੀਆਂ। ਰੀਲਾਂ ਇੰਨੀ ਜ਼ਿਆਦਾ ਕਦਾਰ ਦੇ ਵਿੱਚ ਬਣ ਰਹੀਆਂ ਨੇਗੀਆਂ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਹਰ ਇੱਕ ਲੜਕੀ ਹੁਣ ਪੈਟਰੋਲ ਪੰਪ ਤੇ ਜਾਂਦੀ ਹੈ, ਚਾਹੇ ਉਹ ਆਪਣੇ ਘਰਦਿਆਂ ਦੇ ਨਾਲ ਜਾਵੇ, ਚਾਹੇ ਉਹ ਇਕੱਲੀ ਐਕਟਿਵਾ ਲੈ ਕੇ ਜਾਵੇ, ਤਾਂ ਉਸ ਨੇ ਜਾ ਕੇ ਹੁਣ ਪੈਟਰੋਲ ਪੰਪ ਤੇ ਜਦੋਂ ਤੇਲ ਪਵਾਉਣਾ ਹੁੰਦਾ ਤਾਂ ਇਹ ਚੂਲੀ ਦੇ ਵਿੱਚ ਪੈਟਰੋਲ ਨੂੰ ਪਵਾ ਕੇ ਸਿੱਟਾ ਪੈਟਰੋਲ ਦਾ ਦੇਵਾਂ, ਇਹ Song ਦੇ ਬੋਲ ਦੇ ਉੱਤੇ ਇਹ ਪਰਫਾਰਮੈਂਸ ਹੈ ਜਿਹੜੀ ਕੀਤੀ ਜਾ ਰਹੀ ਹੈ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਹੁਣ ਇਸ ਪਰਫਾਰਮੈਂਸ ਨੂੰ ਦੇਖ ਕੇ ਹੁਣ ਤੁਸੀਂ ਦੋਸਤੋ ਕੀ ਕਹਿਣਾਗਾ ਕਮੈਂਟਾਂ ਦੇ ਵਿੱਚ, ਉਹ ਹੁਣ ਤੁਹਾਡੇ ਤੇ ਡਿਪੈਂਡ ਹੈਗਾ। ਪਰ ਇਸ ਵੀਡੀਓ ਨੂੰ ਜਰੂਰ ਅੱਗੇ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਬੀਬੀ ਉੱਨੀ ਬਲੈਕ ਡੀ ਨੂੰ ਦੋਸਤੋ ਜੇਕਰ ਵੀਡੀਓ YouTube ਤੇ ਦੇਖੀ ਜਾਂਦੇ ਹੋ ਸਬਸਕ੍ਰਾਈਬ ਕਰਿਓ, ਤੇ ਜੇਕਰ ਵੀਡੀਓ ਦੇਖੀ ਜਾਂਦੇ ਹੋ ਆਪਣੀ ਇਹੀ ਤੁਸੀਂ ਫੇਸਬੁੱਕ ਪੇਜ ਤੇ ਚੈਨਲ ਨੂੰ ਕਰ ਲਿਓ ਫੋਲੋ।
ਆਪਣੇ ਪੰਜਾਬ ਦੀ ਕਹਾਣੀ ਹੈ ਇਹ, ਪੰਜਾਬ ਦੇ ਹਾਲਾਤ ਆ ਜੀ, ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਤਾਂ ਹੁਣ ਸਿੱਟਾ ਜੇ ਪੈਟਰੋਲ ਦਾ ਦੇਵਾਂ, ਇਹ Song ਇੱਕ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈਗਾ। ਕੀ Song ਦੇ ਬੋਲ ਨੇਗੇ, ਆਓ ਆਪਾਂ ਥੋੜੇ ਜਿਹੇ ਤੁਹਾਨੂੰ Song ਦੇ ਬੋਲ ਆ ਜਿਹੜੇ ਉਹ ਵੀ ਆਪਾਂ ਸੁਣਾ ਦਈਏ, ਕਿਉਂਕਿ ਫਿਰ ਤੁਹਾਡਾ ਜਿਹੜਾ ਇੰਟਰਸਟ ਆ ਨਾ ਤੇ ਜਿਹੜੇ ਤੁਹਾਡੇ ਵਿਚਾਰ ਹੈਗੇ ਫਿਰ ਕੰਪਿਊਟਰ ਦੀ ਤਰ੍ਹਾਂ ਦਿਮਾਗ ਦੇ ਵਿੱਚ ਦੌੜਨਗੇ, ਤੇ ਤਾਂ ਹੀ ਫਿਰ ਫਟਾਫਟ ਤੁਸੀਂ ਕਮੈਂਟ ਕਰਨਾਗਾ ਇਹਨਾਂ ਦੇ ਇਹ ਲੱਛਣ ਦੇਖ ਕੇ ਜਿਹੜੇ ਪੈਟਰੋਲ ਪੰਪਾਂ ਤੇ ਜਾ ਜਾ ਕੇ ਇਹ ਕਰ ਰਹੇ ਆ।
ਕਿਤਨਾ ਬਦਲ ਗਿਆ ਸੰਸਾਰ,
ਜਿਹੜੇ ਮੱਚਦੇ ਨੇ ਉਹਨਾਂ ਉੱਤੇ ਸੋਹਣੀਏ ਮੈਂ ਛਿੱਟਾ ਪੈਟਰੋਲ ਦਾ ਦਵਾਂ, ਉਹ ਮੱਚਦੇ ਉਹਨਾਂ ਦੇ ਉੱਤੇ।
ਸੁਣ ਲਿਆ ਨਾ ਦੋਸਤੋ ਕੀ ਆ Song ਦੇ ਬੋਲ। ਹੁਣ ਇਹ ਦੇਖੋ ਜੀ ਤੁਸੀਂ, ਗਾਣਾ ਲਿਖਣ ਵਾਲੇ ਨੇ ਗਾਣਾ ਲਿਖ ਦਿੱਤਾ, ਮਿਊਜ਼ਿਕ ਬਣਾਉਣ ਵਾਲੇ ਨੇ ਮਿਊਜ਼ਿਕ ਬਣਾ ਦਿੱਤਾ, ਵੀਡੀਓ ਕਰਨ ਵਾਲੇ ਨੇ ਵੀਡੀਓ ਬਣਾਤੀ, ਗਾਉਣ ਵਾਲੇ ਨੇ ਗਾ ਦਿੱਤਾ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਪਰ ਮੈਂ ਹੁਣ ਤੁਸੀਂ ਇਹ ਸੋਚੋ ਵੀ ਜਿਹੜੀ ਇਹ ਪਬਲਿਕ ਆ, ਇਹ ਪਬਲਿਕ ਨੇ ਇਹ Song ਆ ਜਿਹੜਾ ਇਹ ਟ੍ਰੈਂਡਿੰਗ 'ਚ ਲਿਆਉਣਾ ਹੁੰਦਾ, ਨਾ ਕਿ ਕਲਾਕਾਰ ਨੇ ਇਹ ਪਬਲਿਕ ਨੂੰ ਕੋਈ ਪੈਸਾ ਦੇਣਾ ਹੁੰਦਾਗਾ ਵੀ ਮੇਰੇ Song ਨੂੰ ਤੁਸੀਂ ਟ੍ਰੈਂਡਿੰਗ ਦੇ ਵਿੱਚ ਲੈ ਕੇ ਆਓ। ਪਰ ਪਤਾ ਨਹੀਂ ਕਿਉਂ ਇਹ ਦੁਨੀਆ, ਇਹ ਜਿਹੜੀ ਦੁਨੀਆ ਗੀ, ਇਹ ਅੱਜ ਦੀ ਮੰਡੀਰ ਹੈਗੀ, ਇਹ ਲੜਕੀਆਂ ਨੇਗੀਆਂ ਜਿਹੜੀਆਂ ਇਹ ਜਦੋਂ Song ਤੇ ਇਦਾਂ ਦੀਆਂ ਵੀਡੀਓ ਬਣਾਉਂਦੀਆਂ ਨੇ, ਅਕਸਰ ਹੀ ਰੀਲਾਂ ਦਾ ਇਹਨਾਂ ਨੇ ਬਣਾਉਣੀਆਂ ਬਣਾਉਣੀਆਂ ਹੁੰਦੀਆਂ ਸੀ ਇੰਸਟਾਗ੍ਰਾਮ ਤੇ। ਪਰ ਜਿਹੜਾ ਹੁਣ ਸਿੱਟਾ ਮੈਂ ਪੈਟਰੋਲ ਦਾ ਦੇਵਾਂ ਜਾ ਕੇ ਇਹ ਪੈਟਰੋਲ ਪੰਪਾਂ ਦੇ ਉੱਪਰ ਹਨਾ, ਇੱਕ ਤਾਂ ਤੁਹਾਨੂੰ ਪਤਾ ਪੈਟਰੋਲ ਆ ਜਿਹੜਾ ਕਿੰਨਾ ਜ਼ਿਆਦਾ ਮਹਿੰਗਾ, ਪੈਟਰੋਲ ਦਾ ਰੇਟ ਦੇਖ ਲਓ ਕਿੱਥੇ ਅਸਮਾਨ ਨੂੰ ਚੜਿਆ ਪਿਆ ਹੈਗਾ, ਤੇ ਇਹ ਇੱਕ ਆਪਣੀ ਰੀਲ ਦੇ ਉੱਪਰ ਚੰਦ ਵਿਊ, ਚੰਦ ਫੋਲੋਵਰ ਤੇ ਚੰਦ ਕਮੈਂਟਾਂ ਦੀ ਖਾਤਰ ਪੰਪ ਤੇ ਜਾ ਕੇ ਉੱਥੇ ਰੀਲ ਕ੍ਰੀਏਟ ਕਰਨੀ, ਉੱਥੇ ਰੀਲ ਬਣਾਉਣੀ, ਪੈਟਰੋਲ ਪੰਪ ਵਾਲੇ ਦੇ ਅੱਗੇ ਹੱਥ ਕਰਨਾ ਕਿ ਮੇਰੇ ਹੱਥ ਦੇ ਵਿੱਚ ਪੈਟਰੋਲ ਪਾਓ, ਮੈਂ ਪੈਟਰੋਲ ਦੀ ਚੂਲੀ ਭਰਾਂ, ਉਹਦੇ ਵਿੱਚੋਂ ਫਿਰ ਮੈਂ ਇਹ ਇੱਕ ਛਿੱਟਾ ਜਿਹੜਾ ਉਹ ਜਦੋਂ ਕੈਮਰੇ ਤੇ ਰੀਲ ਬਣਦੀ ਹੋਵੇ ਉਧਰ ਨੂੰ ਉਹ ਛਿੱਟਾ ਦੇਵਾਂ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਹੋਰ ਦੇਖ ਲਓ ਨਾਲ ਨਾਲ ਕੱਲੀਆਂ ਕੁੜੀਆਂ ਨਹੀਂ ਦੋਸਤੋ, ਆਹ ਭਾਈ ਸਾਹਿਬ ਨੂੰ ਵੀ ਤੁਸੀਂ ਦੇਖ ਹੀ ਸਕਦੇ ਹੋਗੇ, ਇਹ ਵੀ ਪੈਟਰੋਲ ਪੰਪ ਤੇ ਜਾ ਕੇ ਇਹਨਾਂ ਨੇ ਵੀ ਸੇਮ ਕੁੜੀਆਂ ਵਾਲਾ ਹੀ ਐਕਸ਼ਨ ਕੀਤਾ, ਉਸੇ ਤਰ੍ਹਾਂ ਹੀ ਜਾ ਕੇ ਇਹਨਾਂ ਨੇ ਵੀ ਰੀਲ ਬਣਾਈ ਹੈਗੀ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ। ਆਪਣੇ ਪੰਜਾਬ ਦੀ ਕਹਾਣੀ ਹੈ ਇਹ, ਪੰਜਾਬ ਦੇ ਹਾਲਾਤ ਜੀ।
ਹੁਣ ਇੱਥੇ ਦੋਸਤੋ ਤੁਸੀਂ ਦੱਸੋ ਵੀ ਇਹ ਜਿਹੜੀਆਂ ਰੀਲਾਂ ਬਣਦੀਆਂ ਨੇਗੀਆਂ, ਇਹ ਕੁੜੀਆਂ ਜਾ ਕੇ ਰੀਲਾਂ ਬਣਾ ਕੇ ਆਈਆਂ ਨੇ ਪੈਟਰੋਲ ਪੰਪ ਤੇ, ਇਹ ਕੁੜੀਆਂ ਨੇ ਉਦੋਂ ਬਾਅਦ ਆ ਕੇ ਰੀਲਾਂ ਆਪਣੀਆਂ ਇੰਸਟਾਗ੍ਰਾਮ ਤੇ ਵੀ ਅਪਲੋਡ ਕੀਤੀਆਂ ਨੇਗੀਆਂ।
ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਜਦੋਂ ਹੁਣ ਇਹ ਵੀਡੀਓ ਫੇਸਬੁੱਕ ਐਂਡ YouTube ਤੇ ਇਹ ਹੁਣ ਵੀਡੀਓ ਵਾਇਰਲ ਹੋਵੇਗੀ, ਤਾਂ ਉਦੋਂ ਬਾਅਦ ਹੁਣ ਇਹਨਾਂ ਦੇ ਮਾਪਿਆਂ ਨੂੰ ਇਸ ਚੀਜ਼ ਦਾ ਪਤਾ ਨਹੀਂਗਾ ਕਿ ਸਾਡੀ ਲੜਕੀ ਰੀਲਾਂ ਬਣਾਉਂਦੀ ਹੈਗੀ, ਰੀਲਾਂ ਬਣਾਉਣ ਤੋਂ ਬਾਅਦ ਉਹਨਾਂ ਰੀਲਾਂ ਨੂੰ ਪੋਸਟ ਕਰਦੀ ਹੈ।
ਕਿਤਨਾ ਬਦਲ ਗਿਆ ਸੰਸਾਰ।
ਕੀ ਇੱਥੇ ਹੁਣ ਇਹ ਮਾਪਿਆਂ ਦੀ ਕੋਈ ਪਰਵਰਿਸ਼ ਦੇ ਵਿੱਚ ਕੋਈ ਘਾਟ ਹੈਗੀ, ਜਾਂ ਫਿਰ ਇਹ ਹੁਣ ਜਿਹੜਾ ਪਬਲਿਕ ਦਾ ਆਮ ਟ੍ਰੈਂਡ ਹੀ ਚੱਲਿਆ ਪਿਆਗਾ? ਹੁਣ ਜਿਹੜੀ ਆਉਣ ਵਾਲੀ ਪੀੜ੍ਹੀ ਹੈਗੀ, ਹੁਣ ਦੋ ਹਜ਼ਾਰ ਚੌਵੀ ਦਾ ਖਤਮ ਹੋ ਹੋ ਜਾਣਾਗਾ, ਤਾਂ ਪੱਚੀ, ਉਦੋਂ ਬਾਅਦ ਛੱਬੀ, ਸਤਾਈ, ਅਠਾਈ, ਮੈਨੂੰ ਲੱਗਦਾ ਤੀਹ ਤੱਕਰ ਤਾਂ ਦੋਸਤੋ ਆਵਾ ਹੀ ਉੱਤਿਆ ਜਾਣਾ, ਕਿਉਂਕਿ ਡਿਜੀਟਲ ਜ਼ਮਾਨਾ, ਡਿਜੀਟਲ ਜ਼ਮਾਨੇ ਦੇ ਵਿੱਚ ਬਾਈ ਜੀ ਆਹੀ ਕੁਝ ਚੱਲਣਾਗਾ, ਹੋਰ ਆਪਾਂ ਨੂੰ ਕੀ ਦੇਖਣ ਨੂੰ ਮਿਲਣਾ?
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਕਿਉਂਕਿ ਸਵਾਦ ਤਾਂ ਤੁਸੀਂ ਵੀ ਦੋਸਤੋ ਨਾਲ ਭਾਲਦੇ ਹੋ ਨਾ, ਤੁਸੀਂ ਵੀ ਆਪਣੀਆਂ ਅੱਖਾਂ ਜਿਹੜੀਆਂ ਉਹ ਤੱਤੀਆਂ ਤਾਂ ਕਰਨੀਆਂ ਹੁੰਦੀਆਂ ਨੇਗੀਆਂ। ਕਹਿਣ ਨੂੰ ਚਾਹੇ ਤੁਸੀਂ ਕੁਛ ਮਰਜ਼ੀ ਕਹੋ, ਕਮੈਂਟਾਂ ਦੇ ਵਿੱਚ ਜਿਹੜੇ ਮਰਜ਼ੀ ਤੁਸੀਂ ਕੋਈ ਵਿਚਾਰ ਲਿਖੋ, ਪਰ ਤੁਸੀਂ ਵੀ ਇਹੀ ਠੁੰਮ ਕੇ ਇਦਾਂ ਦੇ ਚਾਲ ਢਾਲ, ਇਦਾਂ ਦੀਆਂ ਰੀਲਾਂ ਦੇਖਣ ਦਾ ਸਵਾਦ ਆ ਜਿਹੜਾ ਤਕਰੀਬਨ ਤੁਹਾਨੂੰ ਸਾਰਿਆਂ ਨੂੰ ਪੈ ਚੁੱਕਿਆ ਹੈਗਾ। ਇਸੇ ਕਰਕੇ ਇਹਨਾਂ ਦੀਆਂ ਰੀਲਾਂ ਨੂੰ ਵਿਊ ਆਉਂਦੇ ਨੇ, ਅਕਾਊਂਟ ਦੇ ਉੱਪਰ ਫੋਲੋਵਰ ਆ ਜਿਹੜੇ ਤਾਂ ਹੀ ਜਾ ਕੇ ਵੱਧਦੇ ਨੇ, ਜੇਕਰ ਤੁਸੀਂ ਫੋਲੋ ਕਰਦੇ ਹੋ। ਜੇਕਰ ਮੇਰੀਆਂ ਗੱਲਾਂ ਸਹੀ ਨੇ ਤਾਂ ਜਵਾਬ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਕੇ ਜਾਣਾ। ਚੈਨਲ ਨੂੰ ਦੋਸਤੋ ਕਰ ਲੈਣਾ ਸਬਸਕ੍ਰਾਈਬ ਐਂਡ ਫੋਲੋ। ਮਿਲਾਂਗੇ ਹੁਣ ਨਵੀਂ ਅਪਡੇਟ ਤੇ ਕਿਸੇ ਨਵੀਂ ਇਦਾਂ ਦੇ ਰੋਸਟਡ ਦੇ ਨਾਲ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਸਿੱਟਾ ਕੀ ਪੈਟਰੋਲ ਦਾ ਦੇਵਾਂ, ਲਿਆਉਣਾ ਕੋਈ ਨਵਾਂ ਭਾਲ ਕੇ ਕਲਾਕਾਰ, ਕਿਹਦੇ Song ਦੇ ਉੱਤੇ ਜ਼ਿਆਦਾ ਰੀਲਾਂ ਬਣੀਆਂ ਹੋਣਗੀਆਂ। ਤਾਂ ਹੁਣ ਦੇਵੋ ਮੈਨੂੰ ਇਜਾਜ਼ਤ, ਸਤਿ ਸ੍ਰੀ ਅਕਾਲ।